So my name is Heather McPherson. I'm the Member of Parliament for Edmonton Strathcona, and I'm also a candidate for the federal New Democratic Party of Canada leadership race. And I'm in Calgary today and tomorrow, meeting with Calgarians, meeting with people across the city to talk a little bit about what my vision is for our party, for our province, and for Canada. I am the only Albertan in this race, and I think that's really important because I think that it's important that Alberta has a real voice in Ottawa. I've been elected since 2019, and yeah, we had a great conversation this afternoon. Lots of folks came out to hear some of my thoughts about how we rebuild our party, but also to ask me questions and to share their concerns. You know, we know across Canada, regardless of which community you're in, people are really struggling to afford to pay their bills, to pay their rent, to buy groceries. These are the challenges that the Canadians are facing. We also know in a lot of communities across this country that things like extortion, foreign interference are very, very big concerns. People don't feel safe in their communities, and that needs to change. You know, we need to invest in the supports that communities need to deal with the threats that they are facing right now. We had a great conversation today. People had very engaging conversations, very interesting questions for me. I hope I answered most of them. And tomorrow we're going to speak to people again at the Genesis Centre at 2 o'clock. So hopefully you can come by.
ਜਿੱਦਾਂ ਆਪਾਂ ਨਾਰਥ ਈਸਟ ਦੇ ਵਿੱਚ ਰਹਿੰਦੇ ਆ, ਵਰਕਿੰਗ ਕਲਾਸ ਫੈਮਿਲੀਜ਼ ਆ, ਹਾਰਡ ਵਰਕ ਲੋਕੀ ਕਰਦੇ ਆ। ਅਸੀਂ ਪੋਲੀਟੀਕਲ ਪੋਲਿਟਿਕਸ ਦੇ ਵਿੱਚ ਆਪਾਂ ਬੜਾ ਧਿਆਨ ਦਿੰਦੇ ਨਹੀਂਗੇ, ਆਪਾਂ ਪਰਿਵਾਰਾਂ ਦੇ ਵਿੱਚ ਗੱਲ ਨਹੀਂ ਕਰਦੇ। ਅਸੀਂ ਹਲੇ ਵੀ ਚਾਹੇ ਜਿੰਨਾ ਟਾਈਮ ਹੋ ਗਿਆ ਸਾਨੂੰ ਜਿਹੜੀ ਬੈਕ ਹੋਮ ਪੋਲਿਟਿਕਸ, ਉਹਦੇ 'ਚ ਆਪਾਂ ਜ਼ਿਆਦਾ ਇੰਟਰਸਟ ਲੈਂਦੇ ਹਾਂ, ਲੋਕਲ ਪੋਲਿਟਿਕਸ 'ਚ ਆਪਾਂ ਘੱਟ ਲੈਂਦੇ ਹਾਂ। ਅਫੋਰਡੇਬਿਲਿਟੀ ਦੀ ਗੱਲ ਕੀਤੀ ਹੈ ਜਿਵੇਂ ਹੈਦਰ ਨੇ, ਜਿਵੇਂ ਆਪਾਂ ਨੋਟ ਕੀਤਾ ਵੀ ਜਿਹੜੀ ਆਪਣੀ ਆਟੋ ਇੰਸ਼ੋਰੈਂਸ ਆ, ਉਹ 7.5% ਪਿਛਲੇ ਸਾਲ ਵਧੀ ਆ, 7.5% ਇਸ ਸਾਲ ਵਧੀ ਆ। ਤੇ ਜੇ ਕੋਵਿਡ ਤੋਂ ਬਾਅਦ ਦੇ ਵਿੱਚ ਜਿਹੜੀ ਆਪਣੀ ਆਟੋ ਇੰਸ਼ੋਰੈਂਸ ਆ, ਕਾਰਾਂ ਦੀ ਜਿਹੜੀ ਆਪਾਂ ਇੰਸ਼ੋਰੈਂਸ ਪੇ ਕਰਦੇ ਆ, ਉਹ ਘੱਟੋ ਘੱਟ ਡਬਲ ਹੋ ਗਈ ਹੈ ਜੀ। ਜਿਹੜੀ ਘਰਾਂ ਦੀ ਇੰਸ਼ੋਰੈਂਸ ਆ, ਉਹ ਕੁਆਡਰਪਲ ਹੋ ਗਈ ਹੈ, ਤਿੰਨ ਗੁਣਾ ਘੱਟੋ ਘੱਟ ਵੱਧ ਗਈ ਹੈ ਜੀ। ਜਿਹੜੀ ਇੰਸ਼ੋਰੈਂਸ ਆ, ਇਹ ਪ੍ਰੋਵਿੰਸ਼ੀਅਲ ਜੁਰਿਸਡਿਕਸ਼ਨ ਦੇ ਅੰਡਰ ਆਉਂਦੀ ਹੈ। ਜਿਹੜੀ ਪ੍ਰੋਵਿੰਸ਼ੀਅਲ ਕੰਜ਼ਰਵੇਟਿਵ ਗਵਰਨਮੈਂਟ ਆ, ਹਰੇਕ ਗੱਲ ਲਈ ਇਹ ਜਿੱਥੇ ਇਹਨਾਂ ਦੀ ਫੇਲ ਹੁੰਦੇ ਆ, ਇਹ ਸੈਂਟਰ ਨੂੰ, ਫੈਡਰਲ ਨੂੰ ਉੱਥੇ ਬਲੇਮ ਕਰਦੇ ਆ। ਫਿਰ ਆਪਾਂ ਯੂਟਿਲਿਟੀਜ਼ ਦੀ ਗੱਲ ਕਰ ਦਈਏ, ਜਿਹੜੇ ਆਪਣੇ ਘਰਾਂ ਦੇ ਬਿੱਲ ਨੇ, ਚਾਹੇ ਉਹ ਗੈਸ ਆ, ਚਾਹੇ ਉਹ ਬਿਜਲੀ ਆ, ਉਹਦੇ ਬਿੱਲ ਬਹੁਤ ਵਧੇ ਨੇ, ਉਹ ਵੀ ਇਸ ਗਵਰਨਮੈਂਟ ਦੇ ਅੰਡਰ ਆ। ਜਦੋਂ NDP government ਸੀਗੀ 2015 ਤੋਂ 19 ਦੇ ਵਿੱਚ, ਉਹਨਾਂ ਨੇ ਇੰਸ਼ੋਰੈਂਸਿਸ ਤੇ ਯੂਟਿਲਿਟੀਜ਼ ਕੈਪ ਕੀਤੀਆਂ ਸੀ। ਇੱਕ ਪਾਸੇ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਕਹਿ ਰਹੀਆਂ ਵੀ ਸਾਨੂੰ ਘਾਟਾ ਪੈ ਰਿਹਾ, ਪਰ ਜੇ ਉਹਨਾਂ ਦੀ ਰਿਪੋਰਟਸ ਦੇਖਦੇ ਤਾਂ ਬਿਲੀਅਨਸ ਆਫ ਡਾਲਰ ਉਹਨਾਂ ਨੇ ਪ੍ਰੋਫਿਟ ਦੇ ਵਿੱਚ ਬਣਾਏ ਆ। ਉਹ ਤੁਹਾਡੇ ਪੈਸੇ ਆ।
ਫਿਰ ਜਿਹੜੀ ਆਪਾਂ ਫੂਡ ਦੀ ਗੱਲ ਕਰਦੇ ਹਾਂ, ਆਪਾਂ ਗਰੋਸਰੀ ਲੈਂਦੇ ਹਾਂ, ਅੱਜ ਕੱਲ੍ਹ ਸਾਰੇ ਦੇਖਦੇ ਹਾਂ, ਜਦੋਂ ਆਪਾਂ ਗਰੋਸਰੀ ਸਟੋਰ ਜਾਂਦੇ ਹਾਂ, ਫੂਡ ਦੀਆਂ ਪ੍ਰਾਈਸਿਸ ਘੱਟੋ ਘੱਟ 25 ਤੋਂ 30% ਜਿਹੜੀਆਂ ਉਹ ਪਿਛਲੇ ਥੋੜੇ ਟਾਈਮ ਦੇ ਵਿੱਚ ਵਧੀਆਂ ਨੇ। ਈਵਨ 67% ਵੀ ਕੁਛ ਜਿਹੜੀਆਂ ਹੈਗੀਆਂ ਨੇ ਕਮੋਡਿਟੀਜ਼ ਦੀਆਂ ਪ੍ਰਾਈਸਿਸ ਵਧੀਆਂ ਨੇ। ਤੇ ਜੇ ਆਪਾਂ ਖਰਚੇ ਦੀ ਗੱਲ ਕਰਦੇ ਹਾਂ, ਵੇਜਿਸ ਤਕਰੀਬਨ ਉੱਥੇ ਖੜੀਆਂ ਨੇ, ਗੈਸ ਉੱਥੇ ਖੜੀ ਆ, ਬਾਕੀ ਸਾਰਾ ਕੁਝ ਇੱਥੇ ਖੜਾ। ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹ ਇਹਦੇ ਵਿੱਚੋਂ ਪ੍ਰੋਫਿਟ ਆਪਦਾ ਵੱਧ ਬਣਾ ਰਹੀਆਂ ਨੇ। ਫਿਰ ਆਪਾਂ ਗੱਲ ਕਰਦੇ ਹਾਂ ਜੀ ਐਜੂਕੇਸ਼ਨ ਦੀ। ਇੱਥੇ ਬਰਾੜ ਆਂਟੀ ਬੈਠੇ ਨੇ, ਸਾਡੇ ਤੁਰਦੇ ਫਿਰਦੇ ਇੱਕ ਯੂਨੀਵਰਸਿਟੀ ਨੇ। ਇਹਨਾਂ ਨੇ ਸਾਰੀ ਆਪਦੀ ਲਾਈਫ, ਲੱਖਾਂ ਹੀ ਸਟੂਡੈਂਟ ਇਹਨਾਂ ਨੇ ਜਿਹੜੇ ਉਹਨਾਂ ਦੀਆਂ ਜ਼ਿੰਦਗੀਆਂ ਬਣਾਈਆਂ ਨੇ। ਐਜੂਕੇਸ਼ਨ ਦੀ ਆਪਾਂ ਗੱਲ ਕਰਦੇ ਹਾਂ, ਇੱਕ ਪਾਸੇ ਤਾਂ ਕਿਹਾ ਵੀ ਅਲਬਰਟਾ is calling, ਲੋਕੀ ਇੱਥੇ ਬੁਲਾਏ, ਆਪਾਂ ਇਨਫਰਾਸਟ੍ਰਕਚਰ ਬਣਾਇਆ ਨਹੀਂ, ਨਾ ਤਾਂ ਕੋਈ ਨਵੇਂ ਸਕੂਲ ਬਣੇ ਨੇ ਪਿਛਲੇ ਕਿੰਨੇ ਸਾਲਾਂ ਦੇ ਵਿੱਚ। ਜਿਹੜੀਆਂ ਦੋ ਟਰਮਾਂ ਗਵਰਨਮੈਂਟ ਦੀਆਂ ਨਿਕਲੀਆਂ ਨੇ, ਕੋਈ ਸਕੂਲ ਨਹੀਂ ਨਵੇਂ ਬਣੇ, ਕੋਈ ਹਸਪੀਟਲ ਨਹੀਂ ਨਵੇਂ ਬਣੇ। ਜਿਹੜੇ ਆਪਣੇ ਲੋਕਲ ਬੱਚੇ ਨੇ, ਉਹਨਾਂ ਨੂੰ ਐਡਮਿਸ਼ਨਸ ਨਹੀਂ ਮਿਲ ਰਹੀਆਂ, ਉਹ ਰੋਲ ਅਪ ਕਰਕੇ ਦੂਰ ਸਕੂਲਾਂ ਦੇ ਵਿੱਚ ਜਾਣਾ ਪੈਂਦਾ ਉਹਨਾਂ ਨੂੰ। ਤੇ ਜਿਹੜਾ ਕਲਾਸ ਸਾਈਜ਼ ਉਹ 35 ਤੋਂ 40 ਬੱਚੇ ਇੱਕ ਕਲਾਸ ਦੇ ਵਿੱਚ ਹੋ ਗਏ ਆ। ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ, ਲੋਕਲ ਬੱਚਿਆਂ ਨੂੰ ਐਡਮਿਸ਼ਨਸ ਨਹੀਂ ਮਿਲ ਰਹੀਆਂ, ਉਹਨਾਂ ਨੂੰ ਬਾਹਰ ਪੜ੍ਹਨ ਜਾਣਾ ਪੈਂਦਾ, ਜਿਹਦੇ ਨਾਲ ਪਰਿਵਾਰ ਦਾ 2 ਤੋਂ 3000 ਡਾਲਰ ਦਾ ਮਹੀਨੇ ਦਾ ਐਕਸਟਰਾ ਜਿਹੜਾ ਖਰਚਾ ਪੈਂਦਾ। ਤੇ ਜਿਹੜੇ ਆਪਾਂ ਦੇਖਦੇ ਵੀ ਅੱਜ ਕੱਲ੍ਹ ਬਹੁਤ ਜਿਹੜੇ ਯੰਗ ਬੱਚੇ ਆ, ਪੜ੍ਹ ਲਿਖ ਕੇ ਉਹ ਜੌਬ ਲਈ ਸਟਰਗਲ ਕਰਦੇ, ਜੌਬਸ ਨਹੀਂ ਮਿਲ ਰਹੀਆਂ ਹੈਗੀਆਂ, ਉਹ ਸਿਰਫ ਤੇ ਸਿਰਫ ਗਵਰਨਮੈਂਟ ਦੀ ਫੇਲੀਅਰ ਆ। ਫਿਰ ਆਪਾਂ ਹੈਲਥ ਕੇਅਰ ਦੀ ਗੱਲ ਕਰੀਏ, ਕੋਈ ਆਪਣੇ ਨਵਾਂ ਹਸਪੀਟਲ ਨਹੀਂ ਬਣਿਆ। ਆਪਾਂ ਰੋਜ਼ ਖਬਰਾਂ ਸੁਣਦੇ ਹਾਂ, 8-8, 10-10 ਘੰਟੇ ਦੀ ਵੇਟਿੰਗ ਆ। ਬਹੁਤ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਲੱਗਦਾ ਵੀ ਜੇ ਐਂਬੂਲੈਂਸ ਆਊਗੀ, ਉਹਨੂੰ ਟਾਈਮ ਤੇ ਨਹੀਂ ਪਹੁੰਚਣਾ, ਅਸੀਂ ਆਪਣੇ ਪਰਿਵਾਰ ਨੂੰ ਉਦੋਂ ਪਹਿਲਾਂ ਆਪ ਡਰਾਈਵ ਕਰਕੇ ਲੈ ਜਾਈਏ। 8-8, ਆਪਾਂ ਪਿੱਛੇ ਦੇਖਿਆ ਐਡਮਿੰਟਨ ਦੇ ਵਿੱਚ ਇੱਕ ਭਾਈ ਸਾਹਿਬ ਸੀਗੇ, ਉਹ 8 ਘੰਟੇ ਵੇਟ ਕਰਦੇ ਰਹੇ ਤੇ ਉਹਨਾਂ ਦੀ ਡੈਥ ਹੋ ਗਈ। ਇਹ ਸਾਡਾ ਹੈਲਥ ਕੇਅਰ ਦਾ ਹਾਲ ਹੈ, ਜਿਹੜਾ ਹੈਲਥ ਕੇਅਰ ਦਾ ਅੱਜ ਸਾਰੀ ਦੁਨੀਆ ਦੇ ਵਿੱਚ ਸਾਡਾ ਮਜ਼ਾਕ ਬਣਿਆ ਹੋਇਆ। ਆਪਾਂ ਕਹਿ ਦਿੰਦੇ ਵੀ ਹੈਲਥ ਕੇਅਰ ਫ੍ਰੀ ਆ, ਪਰ ਉਹ ਹੈਲਥ ਕੇਅਰ ਰਿਹਾ ਨਹੀਂ। ਮੈਂ ਇੱਕ ਸਟੇਟਮੈਂਟ ਅਸੈਂਬਲੀ ਦੇ ਵਿੱਚ ਵੀ ਕੀਤੀ, ਤੁਹਾਡੇ ਨਾਲ ਇੱਕ ਛੋਟੀ ਐਗਜ਼ਾਮਪਲ ਸ਼ੇਅਰ ਕਰਦਾ। ਆਪਾਂ ਮੋਸਟਲੀ ਇੱਥੇ ਪੰਜਾਬ ਤੋਂ ਆਏ ਹਾਂ। ਅੱਜ ਤੋਂ 30-35 ਸਾਲ ਪਹਿਲਾਂ ਉੱਥੇ ਦਾ ਜਿਹੜਾ ਪਬਲਿਕ ਐਜੂਕੇਸ਼ਨ ਸਿਸਟਮ ਸੀਗਾ, ਜਿਹੜੇ ਸਰਕਾਰੀ ਸਕੂਲ ਸੀ, ਉਹ ਬਹੁਤ ਵਧੀਆ ਚੱਲਦੇ ਸੀ ਤੇ ਸਰਕਾਰੀ ਹਸਪੀਟਲ ਸੀ ਜਿਹੜੇ, ਬਹੁਤ ਵਧੀਆ ਟ੍ਰੀਟਮੈਂਟ ਹੁੰਦਾ ਸੀ, ਬਹੁਤ ਵਧੀਆ ਡਾਕਟਰ ਸੀ। ਪਰ ਹੌਲੀ ਹੌਲੀ ਸਰਕਾਰਾਂ ਨੇ ਉਹਨਾਂ ਦੀ ਅਕਾਊਂਟੇਬਿਲਿਟੀ ਖਤਮ ਕਰਤੀ, ਉਹਨਾਂ ਨੂੰ ਪੁੱਛਿਆ ਨਹੀਂ, ਤੇ ਜਿਹਦੇ ਨਾਲ ਜਿਹੜੇ ਡਾਕਟਰ ਨੇ ਉਹ ਕਿੱਥੇ ਤਾਂ 5 ਰੁਪਏ ਦੀ ਫੀਸ ਲੱਗਦੀ ਸੀ, ਉੱਥੇ ਦਵਾਈ ਦਿੰਦੇ ਸੀ, ਤੇ ਉਹ ਘਰੇ ਆਪਦੇ ਬੁਲਾਉਂਦੇ, ਸ਼ਾਮ ਨੂੰ ਉਹੀ ਦਵਾਈ ਦਿੰਦੇ ਸੀਗੇ, ਉਹੀ ਚੈੱਕਅਪ ਕਰਦੇ ਸੀ, ਉਹ $500 ਚਾਰਜ ਕਰ 500 ਰੁਪਈਆ ਲੈਂਦੇ ਸੀਗੇ। ਅੱਜ ਦੀ ਡੇਟ ਦੇ ਵਿੱਚ ਜੇ ਪੰਜਾਬ ਦੇ ਵਿੱਚ ਕਿਸੇ ਨੇ ਆਪਦੇ ਬੱਚੇ ਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਣਾ ਜਾਂ ਕਿਸੇ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਕਰਾਉਣਾ ਪੈਂਦਾ, ਤਾਂ ਲੋਕਾਂ ਦੀ ਜ਼ਮੀਨ ਵਿਕਣ ਤੱਕ ਆ ਜਾਂਦੀ ਆ। ਜਿਵੇਂ ਹੈਦਰ ਨੇ ਗੱਲ ਕੀਤੀ ਹੈ, ਸਰਕਾਰਾਂ ਸਾਨੂੰ ਜਾਣ ਬੁੱਝ ਕੇ ਪ੍ਰਾਈਵੇਟ ਵੱਲ ਨੂੰ ਧੱਕ ਰਹੀਆਂ ਨੇ ਤਾਂ ਕਿ ਲੋਕੀ ਕਹਿਣ ਵੀ ਇਹਦੇ ਨਾਲੋਂ ਪ੍ਰਾਈਵੇਟ ਸਿਸਟਮ ਕਰ ਲਓ। ਜਿਹੜੀ ਹੈਲਥ ਕੇਅਰ ਆ, ਐਜੂਕੇਸ਼ਨ ਹੈ, ਬੇਸਿਕ ਨੈਸੈਸਿਟੀ, ਕੋਈ ਲਗਜ਼ਰੀ ਨਹੀਂ। ਇਹ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਦੇ ਵਿੱਚ ਇੱਕ ਇਨਵੈਸਟਮੈਂਟ ਆ।
ਬੱਚੇ ਵਧੀਆ ਪੜ੍ਹ ਲਿਖਣਗੇ, ਵਧੀਆ ਜੌਬਾਂ ਕਰਨਗੇ, ਇਹ ਸਾਡੀ ਇਕਨੋਮੀ ਦੇ ਵਿੱਚ ਉਹਨਾਂ ਦੀ ਗਰੋਥ ਹੋਣੀ ਆ। ਇੱਕ ਲਾਈਫ ਸਾਈਕਲ ਆ ਜਿਹੜਾ, ਇੱਕ ਲਾਈਫ ਸਟਾਈਲ ਆ, ਉਹ ਵਧੀਆ ਬਣੂਗਾ। ਪਰ ਇਹ ਗਵਰਨਮੈਂਟ ਦੀ ਨਲਾਇਕੀ ਆ ਕਿ ਸਾਨੂੰ ਦੂਜੇ ਪਾਸੇ ਨੂੰ ਧੱਕਿਆ ਜਾ ਰਿਹਾ। ਫਿਰ ਇੱਥੇ ਬਹੁਤ ਸਾਡੇ ਬਿਜ਼ਨਸਮੈਨ ਭਰਾ ਵੀ ਬੈਠੇ ਆ, ਭੈਣਾਂ ਬੈਠੀਆਂ। ਜਿਹੜੀ ਇਹ ਕੰਜ਼ਰਵੇਟਿਵ ਆ, ਇਹ ਪਹਿਲਾਂ ਅੱਗੇ ਹੁੰਦਾ ਸੀਗਾ ਵੀ ਉਹ ਬਿਜ਼ਨਸ ਫਰੈਂਡਲੀ ਹੁੰਦੇ ਸੀ, ਪਰ ਇਹਨਾਂ ਨੇ ਤਾਂ ਜਦੋਂ ਦੇ ਆਏ ਨੇ ਉਹ ਬਿਜ਼ਨਸ ਬਿਲਕੁਲ ਹੀ ਜਿਹੜਾ ਸਮਾਲ ਬਿਜ਼ਨਸ ਉਹਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਅੱਜ ਹੀ ਅਸੀਂ ਗੱਲ ਕਰਦੇ ਸੀਗੇ ਜੋ ਸੈਪਰੇਟਿਜ਼ਮ ਦਾ ਜਿਹੜਾ ਇਹ ਕਹਿ ਰਹੀ ਹੈ ਡੈਨੀਅਲ ਸਮਿਥ ਵੀ ਅਸੀਂ ਕੈਨੇਡਾ ਤੋਂ ਸੈਪਰੇਟ ਹੋਣਾ, ਉਹ ਸੈਪਰੇਟਿਜ਼ਮ ਦੇ ਕਰਕੇ ਸਾਡੀ ਬਿਲੀਅਨਸ ਆਫ ਡਾਲਰ ਦੀਆਂ ਜਿਹੜੀਆਂ ਇਨਵੈਸਟਮੈਂਟਸ ਇੱਥੇ ਰੁਕੀਆਂ ਹੋਈਆਂ ਨੇ। ਲੋਕੀ ਈਵਨ ਘਰ ਲੈਣ ਲੱਗੇ ਵੀ ਡਰਦੇ ਆ ਵੀ ਕਿਤੇ ਸੈਪਰੇਟ ਨਾ ਹੋ ਜਾਈਏ, ਪਰ ਸੈਪਰੇਟ ਦੀ ਕੋਈ ਸੈਂਸ ਹੀ ਨਹੀਂ ਬਣਦੀ। ਅਸੀਂ ਸਾਰੇ ਕੈਨੇਡਾ ਆਏ ਆ। ਅਲਬਰਟਾ ਇੱਕ ਆਪਦੇ ਆਪ ਚ ਲੈਂਡ ਲੌਕ, ਜੇ ਆਪਾਂ ਦੇਖੀਏ ਲੈਂਡ ਲੌਕਡ ਇੱਕ ਸਟੇਟ ਆ। ਨਾ ਸਾਡੇ ਕੋਲ ਕੋਈ ਪੋਰਟ ਲੱਗਦਾ, ਕਿਹੜੀ ਅਸੀਂ ਆਰਮੀ ਲੈ ਕੇ ਆਵਾਂਗੇ, ਕਿਹੜਾ ਸਾਨੂੰ ਡਿਫੈਂਡ ਕਰੂਗਾ, ਕਿੱਥੇ ਨੂੰ ਅਸੀਂ ਐਕਸਪੋਰਟ ਕਰਾਂਗੇ, ਕਿਹਦੇ ਨਾਲ ਅਸੀਂ ਟ੍ਰੇਡ ਕਰਾਂਗੇ, ਕਿੱਥੋਂ ਬਾਰਡਰ ਆਪਣਾ ਪ੍ਰੋਟੈਕਟ ਕਰਾਂਗੇ। ਇਹ ਸਿਰਫ ਇੱਕ ਹਵਾਈ ਗੱਲਾਂ ਨੇ। ਇਹ ਤਾਂ ਪੰਜਾਬ ਦੇ ਵਿੱਚ ਜਿਵੇਂ ਜਦੋਂ ਵੀ ਇਲੈਕਸ਼ਨ ਆਉਂਦੀ ਆ, ਪਾਣੀਆਂ ਦਾ ਮੁੱਦਾ ਖੜਾ ਕਰ ਲੈਂਦੇ ਆ, ਉਹ ਸਿਰਫ ਇੱਕ ਮੁੱਦੇ ਨੇ, ਇਹ ਫੀਜ਼ੀਬਲ ਹੈ ਨਹੀਂ। ਇਹ ਸਿਰਫ ਇੱਕ ਜਿਹੜੀਆਂ ਇਹਨਾਂ ਦਾ ਕੋਈ right wing, hard core right wing, ਉਹ ਜਿਹੜੀ ਗੱਲ ਉਹਨਾਂ ਨੂੰ ਚੰਗੀ ਲੱਗਦੀ ਉਹ ਗੱਲ ਕਰਦੇ ਆ ਉਹਨਾਂ ਨੂੰ ਭਰਮਾਉਣ ਦੇ ਵਾਸਤੇ। ਫਿਰ ਆਪਾਂ ਗੱਲ ਕਰਦੇ ਹਾਂ ਕਰਪਸ਼ਨ ਦੀ। ਆਪਾਂ ਕਦੇ ਇਸ ਮੁੱਦੇ ਤੇ ਗੱਲ ਨਹੀਂ ਕਰਦੇ। ਇੱਥੇ 640 ਮਿਲੀਅਨ ਡਾਲਰ ਦੇ ਜਿਹੜੇ ਬਲੋਟਡ ਕੰਟਰੈਕਟਸ ਨੇ, ਉਹਨਾਂ ਦਾ ਬਹੁਤ ਵੱਡਾ ਸਕੈਂਡਲ ਬਾਹਰ ਨਿਕਲਿਆ। ਆਪਾਂ ਉਹਦੇ ਤੇ ਕਦੇ ਧਿਆਨ ਨਹੀਂ ਦਿੱਤਾ। ਉਹ ਇਹ ਸੀ ਵੀ ਜਿਹੜੇ ਕੰਟਰੈਕਟ ਨੇ, ਜਿਹੜੀ ਸਰਜਰੀ ਉਹ ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੇ ਨੇ, ਪੇ ਗਵਰਨਮੈਂਟ ਨੇ ਕਰਨਾ ਤੇ ਉਹਦੇ ਫੀਸਾਂ ਵਧਾ ਕੇ, ਲੈਟਸ ਸੇ ਜੇ $1000 ਦਾ ਹੈਗਾ ਤਾਂ 3-3 ਹਜ਼ਾਰ ਡਾਲਰ ਆਪਦੇ ਜਿਹੜੇ ਉਹਨਾਂ ਦੇ ਭਾਈਬੰਦ ਨੇ ਉਹਨਾਂ ਨੂੰ ਉਹ ਇੰਨੇ ਪੈਸੇ ਪੇ ਕਰ ਰਹੇ ਨੇ। ਜਿਹੜੇ ਇੱਕ 80 ਮਿਲੀਅਨ ਡਾਲਰ ਦੀ ਟਰਕਿਸ਼ ਟਾਇਲਨੋਲ ਦਾ ਸਕੈਂਡਲ ਨਿਕਲਿਆ ਸੀ, ਇਹਨਾਂ ਨੇ ਟਰਕੀ ਤੋਂ ਟਾਇਲਨੋਲ ਮੰਗਾਈ 80 ਮਿਲੀਅਨ ਡਾਲਰ ਦੀ, ਉਹਦੇ ਵਿੱਚ ਹਲੇ ਅੱਧੀ ਪਹੁੰਚੀ ਵੀ ਨਹੀਂ, ਉਹਨਾਂ ਦਾ ਕ੍ਰੈਡਿਟ ਪਿਆ। 5 ਮਿਲੀਅਨ ਡਾਲਰ ਦਾ ਗਵਰਨਮੈਂਟ ਉਹਨੂੰ ਸਟੋਰ ਕਰਨ ਦਾ ਪੈ ਰਹੀ ਆ। ਅੱਜ ਰਿਪੋਰਟ ਆਈ ਹੈ ਜਿਹੜੀ ਟਾਇਲਨੋਲ ਦੀ, ਇੱਕ ਟਾਇਲਨੋਲ ਦੀ ਜਿਹੜੀ ਕਾਸਟ ਕੀਤੀ ਅਲਬਰਟਨਸ ਨੂੰ ਤੁਹਾਨੂੰ, ਉਹ $15,000 ਦੀ ਇੱਕ ਸ਼ੀਸ਼ੀ ਗਵਰਨਮੈਂਟ ਨੂੰ ਪਈ ਹੈ ਟਾਇਲਨੋਲ ਦੀ। ਤੇ ਇਹ ਜਿਹੜਾ ਇਹਨਾਂ millions of billions of dollar ਜਿਹੜੇ ਕਰਪਸ਼ਨ ਦੇ ਵਿੱਚ ਜਾ ਰਹੇ ਆ, ਜਾਂ ਪਹਿਲਾਂ ਇਹਨਾਂ ਨੇ ਪਾਈਪਲਾਈਨ ਦੇ ਉੱਪਰ ਜਿਹੜਾ ਜਦੋਂ ਜੇਸਨ ਕੈਨੀ ਸੀਗੇ, ਉਹਨਾਂ ਨੇ ਪੈਨਸ਼ਨ ਫੰਡ ਦਾ ਪੈਸਾ ਉਧਰ ਲਾਤਾ, ਉਹ 2 ਬਿਲੀਅਨ ਡਾਲਰ ਉਹ ਵੇਸਟ ਕਰਤਾ, ਤੇ 140 ਮਿਲੀਅਨ ਡਾਲਰ ਦੇ ਜਿਹੜੇ ਕੋਲ ਕੰਟਰੈਕਟ ਕੰਪਨੀ ਸੀ ਉਹਨਾਂ ਨੂੰ ਕੰਟਰੈਕਟ ਕਰ ਲਏ, ਮੁੜ ਕੇ ਉਹਨਾਂ ਨੂੰ ਪੈਸੇ ਦੇ ਕੇ ਛੁੱਟੇ ਨੇ। ਇਹ ਜਿਹੜਾ ਪੈਸਾ ਇਹ ਸਾਡਾ ਹੈਲਥ ਕੇਅਰ ਤੇ ਸਾਡਾ ਐਜੂਕੇਸ਼ਨ ਤੇ ਇਹਨਾਂ ਚੀਜ਼ਾਂ ਤੇ ਇਨਵੈਸਟ ਹੋਣਾ ਚਾਹੀਦਾ। ਇੱਕ ਪ੍ਰੋਪਰ ਅਕਾਊਂਟੇਬਿਲਿਟੀ ਹੈ ਨਹੀਂ। ਇਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਗੱਲ ਕਰਨ ਦੀ, ਜ਼ੋਰ ਲਾਉਣ ਦੀ ਲੋੜ ਆ। ਇੱਕ ਤਾਂ ਆਪਾਂ ਇਹਨਾਂ ਚੀਜ਼ਾਂ ਨੂੰ ਆਪਣੇ ਭੈਣਾਂ ਭਰਾਵਾਂ ਨਾਲ ਫਰੈਂਡ ਸਰਕਲ ਦੇ ਵਿੱਚ ਡਿਸਕਸ ਕਰੀਏ, ਲੋਕਾਂ ਨੂੰ ਅਵੇਅਰ ਕਰੀਏ। ਅਸੀਂ ਆਪਦੇ ਵੱਲੋਂ ਬਹੁਤ ਜ਼ੋਰ ਲਾਉਂਦੇ ਆ, ਪਰ ਉਹ ਗੱਲ ਕਈ ਵਾਰ ਲੋਕਾਂ ਦੇ ਉਹ ਕਿਚਨ ਟੇਬਲ ਤੱਕ ਪਹੁੰਚਦੀ ਨਹੀਂ ਹੈਗੀ। ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰਦੇ ਆ, ਸਾਇਮਾ ਭੈਣ ਜੀ ਬੈਠੇ ਨੇ, ਜਿਵੇਂ ਇਹਨਾਂ ਦੀ ਸਟ੍ਰਾਈਕ ਹੋਈ ਸੀਗੀ, ਟੀਚਰਸ ਨੇ ਆਪਦੇ ਵਾਸਤੇ ਤਾਂ ਸਟ੍ਰਾਈਕ ਕੀਤੀ ਨਹੀਂ ਸੀ, ਇਹਨਾਂ ਨੇ ਸਟੂਡੈਂਟਸ ਵਾਸਤੇ, ਬੱਚਿਆਂ ਦੇ ਵਾਸਤੇ ਸਟ੍ਰਾਈਕ ਕੀਤੀ ਸੀ ਵੀ ਜਿਹੜੇ ਇਹਨਾਂ ਨੇ ਅਸਿਸਟੈਂਟ ਕੱਟ ਕੀਤੇ ਆ, ਜਿਹੜੇ ਸਪੈਸ਼ਲ ਨੀਡ ਕਿਡਸ ਨੇ, ਜਿਨ੍ਹਾਂ ਦੀ ਫੰਡਿੰਗ ਦੀ 4-4 ਸਾਲ ਦੀ ਜਿਹੜੀ ਵੇਟਿੰਗ ਚੱਲਦੀ ਆ, ਇਹਨਾਂ ਨੇ ਤਾਂ ਉਹਦੇ ਵਾਸਤੇ ਸਟ੍ਰਾਈਕ ਕੀਤੀ ਸੀ। ਪਰ ਹਾਲਾਂਕਿ ਗਵਰਨਮੈਂਟ ਨੇ ਧੱਕੇ ਨਾਲ ਇਹਨਾਂ ਨੂੰ ਜੌਬਾਂ ਦੇ ਉੱਪਰ
ਪਰ ਅਸੀਂ ਉਹੀ ਮਾਹੌਲ 'ਚ ਵਾਪਸ ਗਏ ਹੈਗੇ ਹਾਂ, ਉਹੀ ਮਾਹੌਲ, ਕੋਈ ਚੇਂਜ।
ਹਾਂਜੀ, ਉਹਦੇ ਵਿੱਚ ਟੀਚਰਸ ਵੀ ਰੋਂਦੇ ਦੇਖਿਆ, ਬੱਚੇ ਵੀ ਰੋਂਦੇ ਦੇਖਿਆ। ਤਾਂ ਉਹ ਜਿਹੜੇ ਆਪਾਂ ਨੂੰ ਸਾਰਿਆਂ ਨੂੰ ਓਵਰਆਲ ਇੰਪੈਕਟ ਕਰਦਾ। ਕਿਸੇ ਦੇ ਬੱਚੇ ਛੋਟੇ ਆ, ਕਿਸੇ ਦੇ ਗ੍ਰੈਂਡ ਕਿਡ ਨੇ, ਆਪਾਂ ਉਹਨਾਂ ਦੇ ਫਿਊਚਰ ਦੇ ਵਾਸਤੇ ਕੰਮ ਕਰਨਾ। ਤੇ ਅੱਜ ਆਪਾਂ ਨੂੰ ਤੁਹਾਡੀ ਹੈਲਪ ਦੀ ਇਹ ਲੋੜ ਆ ਵੀ ਤੁਸੀਂ, ਆਪਾਂ ਰਿਕੁਐਸਟ ਕਰਦੇ ਆ ਵੀ ਤੁਸੀਂ NDP ਦੀ ਮੈਂਬਰਸ਼ਿਪ ਬਾਏ ਕਰੋ ਤੇ ਆਪਾਂ ਹੈਦਰ ਮੈਕਫਰਸਨ ਨੂੰ ਤੁਸੀਂ ਦੇਖ ਹੀ ਲਿਆ ਵੀ ਕਿਵੇਂ ਦੇ ਇਹਨਾਂ ਦੇ ਵਿਊਜ਼ ਹੈਗੇ ਆ, ਤੇ ਇਹਨਾਂ ਦੀ ਆਪਾਂ ਸਪੋਰਟ ਕਰੀਏ ਤੇ ਇਹਨਾਂ ਨੂੰ ਵੋਟ ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ। ਜਿਹੜਾ ਵੀ ਬੰਦਾ ਉੱਥੇ ਜਾਂਦਾ, ਉਹ ਸਾਨੂੰ ਸਾਰਿਆਂ ਨੂੰ ਇਫੈਕਟ ਕਰਦਾ। ਕੋਈ ਵੀ ਪੋਲੀਟੀਕਲ ਬੰਦਾ ਜਿਹਨੂੰ ਆਪਾਂ ਚੁਣ ਕੇ ਭੇਜਦੇ ਹਾਂ, ਉਹਨੂੰ ਸਾਰਿਆਂ ਨੂੰ ਇੰਪੈਕਟ ਕਰਦਾ। ਜੇ ਆਪਾਂ ਇੱਕ ਆਂਟੀ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਲੋਕ ਕੀ ਕਹਿਣਗੇ, ਜਾਂ ਆਪਾਂ ਅਕਸਰ ਹੀ ਆਪਾਂ ਕਹਿੰਦੇ ਨੇ ਵੀ ਸਾਨੂੰ ਕੀ, ਪਰ ਸਾਰਿਆਂ ਦੇ ਨਾਲ, ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਇਹ ਤਾਂ ਹੀ ਆਪਾਂ ਜਿਹੜਾ ਆਪਣਾ ਸਮਾਜ, ਆਪਣੀ ਸੁਸਾਇਟੀ ਇਹਨੂੰ ਵਧੀਆ ਬਣਾ ਸਕਦੇ ਹਾਂ। ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਪਲੀਜ਼ ਤੁਸੀਂ ਆਪ ਵੀ ਮੈਂਬਰਸ਼ਿਪ ਲਓ ਤੇ ਘੱਟੋ ਘੱਟ ਆਪਣੇ ਜਿਹੜੇ ਪੰਜ ਪਰਿਵਾਰਕ ਮੈਂਬਰ ਨੇ ਜਾਂ ਫਰੈਂਡ ਪੰਜ ਕੋਈ ਆਪਣੇ ਫਰੈਂਡ ਸਰਕਲ ਦੇ ਵਿੱਚ ਨੇ, ਉਹਨਾਂ ਨੂੰ ਤੁਸੀਂ ਮੈਂਬਰਸ਼ਿਪ ਜ਼ਰੂਰ ਦਿਓ।